ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਸਾਖੀ ਉੱਨੀਵੀਂ, ਦਮਦਮੇ ਸਾਹਿਬ ਨੂੰ ਵਰ। ਸਤਿਗੁਰੂ ਜੀ ਨੇ ਦਮਦਮਾ ਸਾਹਿਬ ਮੁੜ ਕੇ ਅਨੰਦਪੁਰ ਸਾਹਿਬ ਵਾਲੀਆਂ ਰੌਣਕਾਂ ਬਣਾ ਲਈਆਂ। ਸੰਗਤ ਹਰ ਰੋਜ਼ ਬਹੁ ਗਿਣਤੀ ਵਿੱਚ ਦਰਸ਼ਨਾਂ ਨੂੰ ਆਉਣ ਲੱਗੀ। ਸਾਹਿਬਾਂ ਨੂੰ ਵਿਚਾਰ ਆਇਆ ਕਿ ਉਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨ। ਭਾਈ ਮਨੀ ਸਿੰਘ ਜੀ ਤੇ ਹੋਰ ਵਿਦਵਾਨ ਵੀ ਆ ਪੁੱਜੇ ਸਨ। ਜਿਹੜਾ ਸਾਹਿਤਕ ਖਜ਼ਾਨਾ ਬਰਬਾਦ ਹੋ ਗਿਆ ਸੀ, ਯਾਦ ਸ਼ਕਤੀ ਨਾਲ ਉਸ ਵਿੱਚੋਂ ਕੁਝ ਨਾ ਕੁਝ ਮੁੜ ਉਸਾਰਨ ਲੱਗੇ। ਸਾਹਿਬਾਂ ਨੇ ਨੌਵੇਂ ਪਾਤਸ਼ਾਹ ਦੀ ਬਾਣੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਚੜਾਉਣੀ ਆਰੰਭ ਕੀਤੀ। ਕਈ ਵਾਰ ਸਾਹਿਬ ਕਲਮਾਂ ਕੱਢ ਕੱਢ ਕੇ ਸਰੋਵਰ ਵਿੱਚ ਸੁੱਟੀ ਜਾਇਆ ਕਰਦੇ ਸਨ। ਨਾਲ ਹੀ ਬਚਨ ਕਰਦੇ, ਇਹ ਲਿਖਣ ਸਰ ਹੈ। ਇੱਕ ਕਾਂਸ਼ੀ ਪੂਰਬ ਵਿੱਚ ਹੈ, ਦੂਸਰੀ ਇਹ ਕਾਂਸ਼ੀ ਪੰਜਾਬ ਵਿੱਚ, ਇਹ ਗੁਰੂ ਕੀ ਕਾਂਸ਼ੀ। ਸੰਗਤ ਆਉਂਦੀ, ਸਾਹਿਬ ਦੀਵਾਨ ਵਿੱਚ ਬੈਠ ਕੇ ਗੁਰਬਾਣੀ ਵਿੱਚ ਚੰਗੇ ਅਸੂਲਾਂ ਤੇ ਸਿੱਖੀ ਨਿਸ਼ਾਨੇ ਦਾ ਉਪਦੇਸ਼ ਕਰਦੇ। ਜੀਵਨ ਦੀ ਸਿੱਖਿਆ ਵੀ ਮਿਲਦੀ ਰਹਿੰਦੀ। ਇੱਥੇ ਸਤਿਗੁਰੂ ਜੀ ਨੇ ਜਿੱਥੇ ਹੋਰ ਕੌਤਕ ਕੀਤੇ, ਉੱਥੇ ਮਾਲਵੇ ਦੇ ਲੋਕਾਂ ਵਿੱਚੋਂ ਭਾਈਚਾਰਕ ਦੀਆਂ ਖਰਾਬੀਆਂ ਵੀ ਦੂਰ ਕਰਨ ਦਾ ਯਤਨ ਕੀਤਾ। ਮਾਲਵੇ ਦੇ ਲੋਕ ਸੁਲਤਾਨੀਏ ਹੋਣ ਕਰਕੇ ਤਮਾਕੂ ਬਹੁਤ ਵਰਤਦੇ ਸਨ। ਸਾਹਿਬਾਂ ਨੇ ਤਮਾਕੂ ਦੇ ਵਿਰੁੱਧ ਪ੍ਰਚਾਰ ਕਰਕੇ ਲੋਕਾਂ ਨੂੰ ਦੱਸਿਆ ਕਿ ਇਹ ਨਖਿੱਧ ਵਸਤੂ ਹੈ। ਇਸ ਦੇ ਸੇਵਨ ਕਰਨ ਤੇ ਮਨੁੱਖ ਦਾ ਧਰਮ, ਈਮਾਨ, ਸਰੀਰ ਤੇ ਸੁਭਾਅ ਨਸ਼ਟ ਹੋ ਜਾਂਦਾ। ਇਸ ਦੀ ਵਰਤੋਂ ਕਦੇ ਨਹੀਂ ਕਰਨੀ ਚਾਹੀਦੀ। ਗੁਰੂ ਕੇ ਸਿੱਖ ਵਾਸਤੇ ਦੂਸਰੀ ਵਸਤੂ ਮਨਾ ਹੈ ਕੁੱਟਾ ਖਾਣਾ। ਕੁੱਠੇ ਤੋਂ ਭਾਵ ਹੈ ਇਸਲਾਮ ਦਾ ਕਲਮਾ ਪੜ੍ਹ ਕੇ ਹਲਾਲ ਕੀਤਾ ਹੋਇਆ ਬੱਕਰਾ ਜਾਂ ਹਲਾਲ ਮਾਸ। ਸਿੰਘ ਝਟਕਾ ਛੱਡਣ। ਇਸ ਦੇ ਨਾਲ ਹੀ ਸਾਹਿਬਾਂ ਨੇ ਉਪਦੇਸ਼ ਦਿੱਤਾ ਕਿ ਸੱਚਾ ਸਿੰਘ ਉਹ ਹੀ ਹੋ ਸਕਦਾ ਹੈ ਜਿਹੜਾ ਇੱਕ ਨਾਰੀ ਪਤੀ ਹੋਵੇ। ਸਾਹਿਬਾਂ ਨੇ ਫਰਮਾਇਆ, ਮਰਦ ਦੀ ਇਹ ਵੱਡੀ ਕਮਜ਼ੋਰੀ ਹੁੰਦੀ ਹੈ ਕਿ ਉਹ ਇੱਕ ਨਾਰੀ ਜਿਸ ਨੂੰ ਉਸਨੇ ਵਿਆਹਿਆ ਹੋਇਆ ਹੋਵੇ, ਉਸ ਨੂੰ ਛੱਡ ਕੇ ਹੋਰ ਨਾਰੀਆਂ ਦੀ ਜਵਾਨੀ ਤੇ ਸੁੰਦਰਤਾ ਉੱਤੇ ਮਨ ਡੁਲਾਉਂਦਾ ਫਿਰੇ। ਇਹ ਪਾਪ ਹੈ। ਸਦਾ ਆਪਣੀ ਇਸਤਰੀ ਨਾਲ ਪਿਆਰ ਵਧਾਇਆ ਜਾਵੇ ਤੇ ਬੇਗਾਨੀਆਂ ਨਾਰੀਆਂ ਨੂੰ ਮਾਵਾਂ, ਭੈਣਾਂ, ਧੀਆਂ ਸਮਝੇ। ਇਸ ਤਰ੍ਹਾਂ ਜੋ ਆਪਣਾ ਇਖਲਾਕ ਉੱਚਾ ਬਣਾ ਲੈਂਦਾ ਹੈ, ਉਹ ਸਦਾ ਸੁਖੀ ਰਹਿੰਦਾ ਹੈ। ਨਾਰੀ ਨੂੰ ਵੀ ਚਾਹੀਏ ਕਿ ਉਹ ਵੀ ਸਤਵੰਤੀ ਰਹੇ। ਸਤਿਗੁਰੂ ਜੀ ਦਾ ਇਹ ਵੀ ਉਪਦੇਸ਼ ਸੀ, ਹਰ ਇੱਕ ਸਿੰਘ ਨੂੰ ਅੰਮ੍ਰਿਤ ਵੇਲੇ ਉੱਠ ਕੇ ਸੁਚੇਤੇ ਪਾਣੀ ਹੋ ਇਸ਼ਨਾਨ ਕਰਕੇ ਕੇਸਾਂ ਨੂੰ ਕੰਘਾ ਕਰਨਾ ਚਾਹੀਦਾ ਹੈ ਤੇ ਦਸਤਾਰ ਸਜਾ ਕੇ ਫਿਰ ਭਜਨ ਕਰਨਾ ਚਾਹੀਦਾ ਹੈ। ਭਜਨ ਪਿੱਛੋਂ ਦੁਨੀਆਦਾਰੀ ਦੇ ਧੰਦੇ ਕਰਨੇ ਚਾਹੀਦੇ ਹਨ, ਫਿਰ ਕੋਈ ਘਾਟਾ ਨਹੀਂ ਰਹੇਗਾ। ਜਿਹੜਾ ਇਸ ਤਰ੍ਹਾਂ ਕਰੇਗਾ, ਉਹ ਪੂਰਨ ਸਿੰਘ ਤੇ ਅਰੋਗ ਸਰੀਰ ਵਾਲਾ ਹੋਵੇਗਾ।
ਇੱਕ ਕਥਾ ਹੈ ਕਿ ਤਲਵੰਡੀ ਦੀ ਇੱਕ ਬੀਬੀ ਬਹੁਤ ਸੁੰਦਰ ਤੇ ਜਵਾਨ ਸੀ, ਵਿਆਹੀ ਹੋਈ ਸੀ। ਉਸ ਦਾ ਪਤੀ ਬਹੁਤ ਦੇਵਤਾ ਸਰੂਪ ਸੀ। ਦੋਵੇਂ ਜੀਅ ਖੁਸ਼ੀ ਨਾਲ ਰਹਿੰਦੇ। ਇੱਕ ਦਿਨ ਉਸ ਇਸਤਰੀ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਜਦੋਂ ਸਾਹਿਬ ਸ਼ਿਕਾਰ ਖੇਡ ਕੇ ਆ ਰਹੇ ਸਨ। ਸਾਹਿਬਾਂ ਦੇ ਚਿਹਰੇ ਦਾ ਇਲਾਹੀ ਨੂਰ ਦੇਖ ਕੇ ਅਤੇ ਸਾਹਿਬਾਂ ਦਾ ਅਰੋਗ ਸਰੀਰ ਦੇਖ ਕੇ ਉਹ ਸਿਦਕ ਛੱਡ ਖਲੋਤੀ। ਉਸਨੇ ਮਨ ਵਿੱਚ ਹੀ ਚਿਤਵਿਆ ਕਿ ਇਹ ਚੰਗਾ ਹੋਵੇ ਕਿ ਐਸੇ ਸੁੰਦਰ ਜਵਾਨ ਤੇ ਪ੍ਰਤਾਪ ਵਾਲੇ ਮਰਦ ਨੂੰ ਪ੍ਰਸੰਨ ਕਰਾਂ, ਇਹਨਾਂ ਪਾਸੋਂ ਮੈਨੂੰ ਪੁੱਤਰ ਦੀ ਪ੍ਰਾਪਤੀ ਹੋਵੇ, ਬਸ ਫਿਰ ਬੇੜੇ ਤਰ ਜਾਣਗੇ। ਇਹ ਕੁਝ ਚਿੱਤ ਵਿੱਚ ਚਿਤਵ ਕੇ ਉਹ ਰੋਜ਼ ਸਤਿਗੁਰੂ ਜੀ ਦੇ ਰਾਹ ਵਿੱਚ ਖਲੋ ਕੇ ਉਡੀਕ ਕਰਿਆ ਕਰਨ ਲੱਗੀ। ਪਰ ਜਦੋਂ ਸਤਿਗੁਰੂ ਜੀ ਉਸ ਦੇ ਕੋਲੋਂ ਦੀ ਲੰਘਦੇ, ਉਸ ਸਮੇਂ ਉਸ ਨੂੰ ਸਾਹਿਬਾਂ ਦੇ ਨਾਲ ਗੱਲ ਕਰਨ ਦਾ ਹੌਸਲਾ ਨਾ ਪੈਂਦਾ। ਉਹਦੀ ਪਾਪੀ ਕਰਮ ਚਿਤਵਨ ਵਾਲੀ ਆਤਮਾ ਕੰਬ ਜਾਂਦੀ, ਉਹਦੇ ਬੁੱਲ੍ਹ ਫਰਕਦੇ ਤੇ ਜ਼ਬਾਨ ਤਾਲੂ ਨਾਲ ਜੁੜ ਜਾਂਦੀ, ਉਹ ਗੱਲ ਨਾ ਕਰ ਸਕਦੀ। ਇਸ ਤਰ੍ਹਾਂ ਕਿੰਨੇ ਦਿਨ ਬੀਤ ਗਏ। ਜਦੋਂ ਸਤਿਗੁਰੂ ਜੀ ਬਾਹਰ ਨੂੰ ਜਾਂਦੇ ਜਾਂ ਬਾਹਰੋਂ ਆਉਂਦੇ ਸਨ ਤਾਂ ਉਹ ਰਾਹ ਵਿੱਚ ਖਲੋਤੀ ਹੋਈ ਸਾਹਿਬਾਂ ਵੱਲ ਦੇਖਦੀ ਰਹਿੰਦੀ ਸੀ। ਘਟ ਘਟ ਦੇ ਜਾਣਨਹਾਰ ਸਤਿਗੁਰੂ ਜੀ ਬ੍ਰਹਮ ਸ਼ਕਤੀ ਨਾਲ ਉਹਦੇ ਮਨੋਭਾਵਾਂ ਨੂੰ ਤਾੜ ਗਏ। ਸਾਹਿਬਾਂ ਨੇ ਉਸ ਦਾ ਉਧਾਰ ਕਰਨਾ ਚਾਹਿਆ। ਉਹਨਾਂ ਨੇ ਘੋੜੇ ਦੀਆਂ ਵਾਗਾਂ ਖਿੱਚੀਆਂ। ਘੋੜਾ ਆਪਣੇ ਆਪ ਹੀ ਉਸ ਬੀਬੀ ਦੇ ਕੋਲ ਜਾ ਖਲੋਤਾ। ਤਾਂ ਸਤਿਗੁਰੂ ਜੀ ਨੇ ਬਚਨ ਕੀਤਾ, ਪੁੱਤਰੀ, ਜਾ ਆਪਣੇ ਘਰ, ਤੇਰਾ ਪਤੀ ਤੇਰੀ ਉਡੀਕ ਕਰ ਰਿਹਾ ਹੈ। ਤੇਰੀ ਕੁੱਖੋਂ ਇੱਕ ਪ੍ਰਤਾਪੀ ਪੁੱਤਰ ਜਨਮ ਲਵੇਗਾ। ਪਤੀ ਦੇ ਹੁੰਦਿਆਂ ਸੁੰਦਿਆਂ ਇੱਕ ਸੁਹਾਗਵੰਤੀ ਨਾਰੀ ਵਾਸਤੇ ਪਾਪ ਕਰਮ ਨਹੀਂ ਸੋਚਣਾ ਚਾਹੀਦਾ। ਵਾਹਿਗੁਰੂ ਤੇਰਾ ਸੁਹਾਗ ਭਾਗ ਕਾਇਮ ਰੱਖੇ। ਜੋ ਕੁਝ ਤੂੰ ਖਿਆਲ ਕਰਕੇ ਖਲੋਤੀ ਹੈ, ਉਹ ਤੇਰੀ ਭਾਵਨਾ ਪੂਰੀ ਨਹੀਂ ਹੋ ਸਕਦੀ। ਜਾ ਘਰ ਨੂੰ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ, ਸਾਹਿਬਾਂ ਦੀ ਬ੍ਰਹਮ ਸ਼ਕਤੀ ਨੂੰ ਦੇਖ ਕੇ ਤੇ ਸਾਹਿਬਾਂ ਦੀ ਅੱਖਾਂ ਦੀ ਜੋਤਨਾ ਦੀਆਂ ਰਿਸ਼ਮਾਂ ਪੈਣ ਦੇ ਕਾਰਨ ਉਸ ਜੋਬਨਮਤੀ ਨਾਰੀ ਦਾ ਸਾਰਾ ਸਰੀਰ ਠੰਡਾ ਹੋ ਗਿਆ। ਉਹਦੇ ਹਿਰਦੇ ਵਿੱਚੋਂ ਪਾਪ ਭਾਵਨਾ ਦੂਰ ਹੋ ਗਈ। ਉਹ ਅੱਖਾਂ ਭਰ ਕੇ ਸਤਿਗੁਰੂ ਜੀ ਦੇ ਚਰਨ ਫੜ ਖਲੋਤੀ। ਉਸ ਦੀ ਜ਼ਬਾਨੋਂ ਇਹ ਨਿਕਲਿਆ, ਧੰਨ ਹੋ ਆਪ ਸਤਿਗੁਰੂ ਜੀ, ਬਲਿਹਾਰੀ, ਮੈਂ ਬਲਿਹਾਰੀ। ਆਖਦੀ ਹੋਈ ਚਰਨ ਛੋਹ ਪ੍ਰਾਪਤ ਕਰਕੇ ਨੱਸ ਗਈ। ਨੱਸੀ ਨੱਸੀ ਆਪਣੇ ਘਰ ਪਹੁੰਚੀ ਤੇ ਆਪਣੇ ਪਤੀ ਦੇ ਗਲ ਲੱਗ ਕੇ ਖੂਬ ਰੋਈ। ਉਸ ਦਿਨ ਤੋਂ ਪਿੱਛੋਂ ਉਸਨੇ ਕਦੀ ਪਰਾਈ ਮਰਦ ਵੱਲ ਧਿਆਨ ਨਾ ਕੀਤਾ ਤੇ ਆਪਣੇ ਪਤੀ ਨਾਲ ਪਿਆਰ ਕਰਦੀ ਰਹੀ। ਉਹਦੀ ਕੁੱਖੋਂ ਪ੍ਰਤਾਪੀ ਪੁੱਤਰ ਨੇ ਜਨਮ ਲਿਆ। ਉਹ ਸਾਰਾ ਖਾਨਦਾਨ ਪੂਰਨ ਸਿੱਖ ਬਣਿਆ। ਦਾਤੇ ਨੇ ਮਿਹਰ ਕੀਤੀ। ਇੱਕ ਦਿਨ ਇੱਕ ਆਦਮੀ ਘਿਓ ਦੀ ਚਾਟੀ ਲੈ ਕੇ ਸਤਿਗੁਰੂ ਜੀ ਦੇ ਕੋਲ ਪੁੱਜਾ। ਚਾਟੀ ਭੇਟਾ ਕਰਕੇ ਉਸਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਸਾਹਿਬਾਂ ਨੇ ਪੁੱਛਿਆ, ਭਾਈ, ਤੂੰ ਕਿੱਥੋਂ ਆਇਆ ਹੈ? ਮਹਾਰਾਜ, ਮਰਦ ਨੇ ਉੱਤਰ ਦਿੱਤਾ, ਮੇਰਾ ਪਿੰਡ ਮੌੜ ਹੈ ਤੇ ਭੀਮੇ ਮੌੜ ਦਾ ਪੁੱਤਰ ਦਲਪਤ ਹਾਂ। ਸਾਹਿਬ ਉਹਦੀ ਸ਼ਰਧਾ ਦੇਖ ਕੇ ਪ੍ਰਸੰਨ ਹੋਏ।
ਤੇ ਉਸ ਨੂੰ ਇੱਕ ਦਸਤਾਰ ਤੇ ਹੋਰ ਬਸਤਰ ਭੇਟਾ ਕੀਤੇ ਤੇ ਨਾਲ ਹੀ ਵਰ ਦਿੱਤਾ ਕਿ ਤੂੰ ਦਲਾਂ ਦਾ ਪਤੀ ਹੋਵੇਂ। ਇਹ ਵਰ ਲੈ ਕੇ ਦਲਪਤ ਪਿੰਡ ਨੂੰ ਜਾ ਰਿਹਾ ਸੀ ਕਿ ਰਾਹ ਵਿੱਚ ਉਸ ਨੂੰ ਮਰਾਸੀ ਮਿਲਿਆ। ਉਸ ਮਰਾਸੀ ਨੇ ਉਸ ਦੀ ਬਹੁਤ ਉਸਤਤ ਕੀਤੀ। ਉਸਤਤ ਨੇ ਉਸਤਤ ਨੂੰ ਸੁਣ ਕੇ ਉਸਨੇ ਪੱਗ ਲਾਹ ਕੇ ਮਰਾਸੀ ਨੂੰ ਦੇ ਦਿੱਤੀ। ਮੁੜ ਕੇ ਫਿਰ ਦਰਸ਼ਨ ਕਰਨ ਆਇਆ ਤਾਂ ਸਤਿਗੁਰੂ ਜੀ ਨੇ ਪੁੱਛਿਆ, ਦਲਪਤ, ਅਸਾਂ ਦੀ ਦਿੱਤੀ ਹੋਈ ਦਸਤਾਰ ਕਿੱਥੇ ਹੈ? ਜੀ, ਉਹ ਤਾਂ ਮੈਂ ਇੱਕ ਮਰਾਸੀ ਨੂੰ ਦੇ ਦਿੱਤੀ ਹੈ, ਦਲਪਤ ਦਾ ਉੱਤਰ ਸੀ। ਬਹੁਤ ਮਾੜਾ ਕੀਤਾ ਹੈ। ਅਸਾਂ ਤੈਨੂੰ ਸੈਨਾਪਤੀ ਬਣਾਉਣਾ ਸੀ, ਪਰ ਤੂੰ ਤਾਂ ਕੁੱਲ ਨਾਸ ਕਰ ਲਈ ਹੈ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਦਲਪਤ ਦੀਆਂ ਡਾਢਾਂ ਨਿਕਲ ਗਈਆਂ। ਉਸਨੇ ਸਤਿਗੁਰੂ ਜੀ ਦੇ ਚਰਨ ਫੜ ਲਏ ਤੇ ਰੋ ਰੋ ਕੇ ਭੁੱਲ ਬਖਸ਼ਾਉਣ ਲੱਗਾ। ਅੰਤ ਸਾਹਿਬਾਂ ਨੇ ਦਇਆ ਕਰਕੇ ਆਖਿਆ, ਜਾ, ਹੁਣ ਤੇਰਾ ਪੜੋਤਾ ਦਲ ਦਾ ਮੋਹਰੀ ਬਣੇਗਾ। ਸਤਿਗੁਰੂ ਜੀ ਦੇ ਇਹ ਬਚਨ ਸੱਤ ਹੋਏ। ਧੰਨਾ ਸਿੰਘ ਮੌੜ ਖਾਲਸਾ ਫੌਜਾਂ ਦਾ ਸੈਨਾਪਤੀ ਬਣਿਆ। ਇਸ ਤਰ੍ਹਾਂ ਸਾਹਿਬਾਂ ਦੇ ਅਨੇਕਾਂ ਹੀ ਕੌਤਕ ਹਨ, ਜਿਨ੍ਹਾਂ ਰਾਹੀਂ ਭੁੱਲੇ ਬੰਦਿਆਂ ਨੂੰ ਸਾਹਿਬ ਜੀਵਨ ਦੇ ਸਿੱਧੇ ਰਾਹ ਪਾਉਂਦੇ ਰਹੇ। ਦਮਦਮੇ ਸਾਹਿਬ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਹੋ ਗਈ। ਸਾਹਿਬਾਂ ਨੇ ਭਾਈ ਮਨੀ ਸਿੰਘ ਜੀ ਨੂੰ ਸਾਰੀ ਬੀੜ ਜ਼ਬਾਨੀ ਲਿਖਵਾ ਦਿੱਤੀ। ਵਾਧਾ ਇਹ ਕੀਤਾ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਰੀ ਬਾਣੀ ਚੜ੍ਹਾ ਦਿੱਤੀ। ਇਹ ਰਚਨਾ ਸ਼ਾਇਦ ਇਸ ਵਾਸਤੇ ਵੀ ਕੀਤੀ ਕਿ ਪਹਿਲੀ ਬੀੜ ਕਰਤਾਰਪੁਰ ਦੇ ਸੋਢੀਆਂ ਨੇ ਸਾਂਭ ਲਈ ਸੀ, ਉਸ ਦਾ ਉਤਾਰਾ ਕਿਸੇ ਨੂੰ ਕਰਨ ਨਹੀਂ ਸਨ ਦਿੰਦੇ। ਇਹ ਮਹਾਨ ਕਾਰਜ ਨੂੰ ਸੰਪੂਰਨ ਕਰਕੇ ਦਮਦਮੇ ਸਾਹਿਬ ਨੂੰ ਵਰ ਦਿੱਤੇ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਸੱਚੇ ਪਾਤਸ਼ਾਹ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।